ਉਕਾ ਮਕਮ ਕਰ ਲੋ ਕੋਈ। ਉਹ ਤੂੰ? ਉਹ ਤੂੰ ਫੇਰਾ ਕਿ ਆ ਵਾਪਸ? ਤੂੰ ਮੇਰੀਆਂ ਜੜਾਂ 'ਚ ਬੈਠਾ ਮਾਮਾ। ਤੂੰ ਇੱਥੇ ਹੀ ਕਰਨਾ ਆ। ਕੱਪੜੇ ਆ ਦੁਕਾਨ ਕੱਪੜੇ ਲੈਣ ਆਇਆ ਹੋਰ ਮੈਂ ਰਾਸ਼ਨ ਲੈਣ ਆਇਆ। ਨਹੀਂ ਤੈਨੂੰ ਕਿੱਦਾਂ ਪਤਾ ਲੱਗਿਆ ਮੈਂ ਦੁਬਾਰਾ ਇੱਥੇ ਆ ਗਿਆ? ਮੈਂ ਤਾਂ ਹੁਣ ਤੁਹਾਨੂੰ ਦੇਖ ਕੇ ਪਤਾ ਲੱਗਿਆ ਮੈਨੂੰ। ਤੂੰ ਕਿਉਂ ਯਾਰ ਮੇਰੀਆਂ ਜੜਾਂ 'ਚ ਬੈਠਾ? ਤੈਨੂੰ ਕੋਈ ਕੰਮ ਤਾਂ ਹੁੰਦਾ ਹੈ ਜਾਂ ਨਹੀਂ? ਆਹ ਸਾਰੇ 6 ਮਹੀਨੇ ਵਧੀਆ ਲੰਘੇ ਤੇਰੇ ਦਰਸ਼ਨ ਨਹੀਂ ਹੋਏ ਮੇਰੇ। ਉਹ ਸੀਜ਼ਨ ਆ ਗਿਆ ਨਾ ਗਰਮੀ ਦਾ ਮੈਂ ਕਿਹਾ ਉਹ ਟੀ-ਸ਼ਰਟਾਂ ਰੋਸ਼ਨ ਲੈ ਕੇ ਆਈਏ। ਟੀ-ਸ਼ਰਟਾਂ? ਹਾਂ। ਤੂੰ ਪਾ ਮੈਂ ਹੀ ਪਾਣੀਆ ਭਰਾਵਾ ਹੋਰ ਕਿੰਨੇ ਪਾਣੀਆ ਅੱਛਾ ਆਜਾ ਦਿਖਾ ਫਿਰ ਕਿੱਥੇ ਦਿਖਾਵਾਂ ਇੱਧਰ ਆ ਜਾ ਇੱਧਰ ਟੀ-ਸ਼ਰਟ ਕਿਦਾਂ ਦੀ ਚਾਹੀਦੀ ਏ ਤੈਨੂੰ ਤੇਰਾ ਸਾਈਜ਼ ਦੱਸ ਪਹਿਲਾਂ ਮੈਨੂੰ ਉਹ ਗਰਮੀ ਵਾਲੀਆਂ ਜੈਕਟਾਂ ਆਉਂਦੀਆਂ ਉਹ ਜੈਕਟਾਂ ਗਰਮੀ ਵਾਲੀਆਂ ਜੈਕਟਾਂ ਹੈਗੀਆਂ ਤੂੰ ਛੱਡ ਪਹਿਲਾਂ ਮੈਨੂੰ ਸਾਈਜ਼ ਦੱਸ ਉਹ ਕਮਲ ਸਾਈਜ਼ ਸਟਾਰਟਿੰਗ ਗੱਲ ਸੁਣੀ ਹਾਂਜੀ ਉਹ 3 ਸਾਲ ਵਾਲੇ ਜਵਾਗ ਦੀ ਟੀ-ਸ਼ਰਟ ਪਈ ਏ ਨਾ ਐਕਸਲ ਹੈ ਹੈ ਇਹ ਜਵਾਗ ਲੱਗਦਾ ਤੁਹਾਨੂੰ ਉਜਵਾ ਕੀ ਹੈ ਇਹਦਾ ਜਿਹੜਾ ਜਵਾਗਦਾਰ ਐਕਸਲ ਆ ਨਾ 3 ਐਕਸਲ 3 ਐਕਸਲ ਇਹਨੂੰ ਫੇਟਾਉਂਦਾ ਹੈ ਅੱਛਾ ਹਾਂ ਯਾਰ ਇਹ ਹੋਈ ਨਹੀਂ ਅਗਵਾ ਜਿਹੜਾ ਤੁਹਾਨੂੰ 2-3 ਵਾਰੀ ਕਢਵਾਤਾ ਮੈਨੂੰ ਉਹ ਵੱਧ ਕਢਾਤਾ ਭਰਾਵਾ ਇਹ ਦਿਮਾਗ ਬਹੁਤ ਚੱਟਦਾ ਹਟ ਮੈਂ ਤੁਹਾਨੂੰ 2-3 ਵਾਰੀ ਦੇਖਿਆ ਯਾਰ ਚੱਲ ਤੂੰ ਐ ਕਰ ਉਹ ਤੈਨਾਂ ਲਾ ਮੈਂ ਦਿਖਾਉਣਾ ਇਹਨੂੰ ਕੋਈ ਨਹੀਂ ਅੱਜ ਫੇਰ ਕਢਾਉਣਾ ਕੀ ਕਿਹਾ ਨਾ ਨਾ ਕੁਛ ਨਹੀਂ ਮੈਂ ਕੱਪੜੇ ਦਿਖਾ ਕੱਪੜੇ ਦਿਖਾਵਾਂ ਰੰਗ ਉਹ ਛੱਡ ਕੱਪੜਿਆਂ ਨੂੰ ਯਾਰ ਆਹ ਟਰੈਕਟਰ ਦਿਖਾ ਦੇਣਾ ਉਹ ਸਵੇਰਪਾੜ ਦੀ ਦੁਕਾਨ ਤੇ ਆਇਆ। ਮੁੰਡੇ ਨੇ ਟਰੈਕਟਰ ਚਾਹੀਦਾ ਯਾਰ ਮੈਨੂੰ ਇੱਕ ਨਾ ਕੰਮ ਸ਼ੁਰੂ ਕਰਨਾ ਸੀ ਮੈਂ ਕਿਹਾ ਟਰੈਕਟਰ ਵਧੀਆ ਲੱਗਦਾ ਪਿਆ। ਕੰਮ ਕਿਹੜਾ ਸ਼ੁਰੂ ਕਰਨਾ ਤੂੰ ਪਹਿਲਾਂ ਆਪਾਂ ਇਹ ਹੀ ਡਿਸਕਸ ਕਰ ਲੈਂਦੇ ਆ ਕੱਪੜਿਆਂ ਨੂੰ ਛੱਡ। ਆਇਆ ਬੈਠਿਆ ਫਿਰ। ਨਹੀਂ ਯਾਰ ਰਹਿਣ ਦੇ ਅੱਜ ਕੰਮ ਨਹੀਂ। ਨਹੀਂ ਆਜਾ। ਆਜਾ ਤੱਲੀ ਕੁਰਸੀ ਲਾ ਦਨੇ ਆ ਗੱਲ ਆ ਕੋਈ। ਟਰਾਲੀ ਵੀ ਹੈ ਨਾ। ਹੂੰ। ਟਰਾਲੀ ਵੀ ਰੱਖੀ ਆ। ਮੈਂ ਕਿਹਾ ਇਹ ਪਤਾ ਕੀ ਆ? ਤੁਸੀਂ ਟਰਾਲੀ ਤੇ ਰੇਤਾ ਪਰ ਪਰ ਕੇ ਇੱਥੇ ਪਾਇਆ ਸੀ ਵੀ ਥੋੜਾ ਉੱਚਾ ਹੋ ਜੇ ਫਿਰ ਉੱਤੇ ਲਾਈਆਂ ਟੈਲਾ ਉਹ ਇਧਰ ਅੱਗ ਲੱਗ ਜਾਣੀ ਆ ਤੇ ਕੱਪੜੇ ਉੱਪਰ ਰੱਖੋ ਇਹਨਾਂ ਇਹ ਸਪੈਸ਼ਲ ਲਾਇਆ ਹੋਇਆ ਤੇਰੇ ਵਰਗੇ ਆ ਜਾਂਦੇ ਆ ਨਾ ਉਹਨਾਂ ਨੂੰ ਫਿਰ ਹੀਟ ਦੇਈਦੀ ਆ ਅਸੀਂ ਸਮਝ ਗਿਆ ਹਾਂ ਪਹਿਲਾਂ ਹੀ ਨਹੀਂ ਕਰ ਪੀਆ ਭਰਾ ਹੋਰ ਕਿੰਨੀ ਹੀਟ ਲੈਣੀ ਆ ਗਰਮੀ ਹੈ ਕੋਲੇਾਂ ਤੇ ਬੈਠਣ ਉਹ ਅੱਗ ਨਾ ਲੱਗ ਜਾਵੇ ਧਿਆਨ ਰੱਖੀਏਗਾ ਕੋਈ ਅੱਗ ਲੱਗੂਗੀ ਅਸੀਂ ਬੁਝਾ ਲਾਂਗੇ ਅਸੀਂ ਸਾਰਾ ਇੰਤਜ਼ਾਮ ਕੀਤਾ ਹੋਇਆ ਫਿਰ ਠੀਕ ਹੂੰ ਦੱਸ ਦਿਖਾ ਕੋ ਕੱਪੜਾ ਕੋ ਦਿਖਾ ਯਾਰ ਦਿਖਾ ਦਿਖਾ ਕਰੀ ਜਾ ਨਾ ਦਿਖਾ ਮੈਂ ਤੈਨੂੰ ਫਿਲਮ ਦਿਖਾ ਦਿਆਂ ਆਪੀ ਦੇਖਣੇ ਬਣਿਆ ਮਨ ਨੂੰ ਕੁਝ ਨਾ ਕਿਸੇ ਕੰਮ ਦਾ ਨਹੀਂ ਬੰਦਾ। ਓ ਤੂੰ ਹੱਥ ਨਾ ਲਾ ਗੰਦੇ ਹੱਥ ਧੋ ਕੇ ਆਇਆ ਏ ਯਾਰ ਸਾਡੀਆਂ ਸ਼ਰਟਾਂ ਖਰਾਬ ਕਰ ਦੇਣੀਆਂ ਤੂੰ। ਐਂਦਾ ਹੱਥ ਨਾਲ ਲਾਈ ਦਿੰਦਾ ਹੱਥ ਦਿਖਾ ਆਪਣੇ। ਆ ਧੋ ਗਿਆ ਮਣਮਣ ਮਿੱਟੀ ਚੜੀ ਪਈ ਆ ਰੇੜੀ ਵੀ ਲਾਉਣਾ ਗੋਲ ਗੱਪੇ ਸ਼ਾਮ ਨੂੰ। ਇਹ ਇਹ ਪਤਾ ਕੀ ਹੈ? ਹੂੰ ਇਹ ਐਕਚੁਅਲੀ ਦਾ ਹੈਗੀ ਆ ਮੇਰਾ ਪਾਰਟ ਟਾਈਮ ਗੋਲ ਗੱਪਿਆਂ ਦਾ ਕੰਮ ਹੈ। ਅੱਛਾ ਜਦੋਂ ਹੁਣ ਉੱਥੇ ਦੁਪਹਿਰੇ ਧੋਪਾ ਗਰਮੀ ਕਰਕੇ ਹੈਨਾ ਜਿਹਨੇ ਟੀ-ਸ਼ਰਟ ਟੰਗੇ ਸ਼ਾਮ ਨੂੰ ਆ ਸ਼ਾਮ ਨੂੰ ਗੋਲ ਗੱਪੇ ਇੱਥੇ ਲਾਈ ਦੇ। ਇੱਥੇ ਲਾਉਣਾ ਕਿੱਥੇ ਗੋਲ ਗੱਪ ਮੈਂ ਹੁਣ ਜਾ ਹੋ ਰਿਹਾ ਹੈ ਲੈ ਤਾਂ ਲੈਣ ਦੇ ਯਾਰ ਕੁਛ ਯਾਰ ਨਹੀਂ ਤੂੰ ਲੈਣਾ ਬੈਲਟ ਪੁੱੜਾ ਇਧਰ ਇਧਰ ਗੱਲ ਸੁਣ ਤੂੰ ਸੱਚੀ ਕੁਛ ਲੈਣਾ ਹੂੰ ਹੂੰ ਪੱਕੀ ਗੱਲ ਲੈਣਾ ਪੱਕਾ ਮੈਂ ਦੇ ਦੇਣਾ ਹੀ ਉਹ ਦਿਖਾ ਯਾਰ ਟੀ-ਸ਼ਰਟ ਲੈਣੀ ਯਾਰ ਕਿਹੜੀ ਗੱਲ ਮੈਂ ਤੈਨੂੰ ਇੱਕ ਗਿਫਟ ਦੇ ਦੇਣਾ ਬੜਾ ਵਧੀਆ ਗਿਫਟ ਦੇਣਾ ਮੈਂ ਤੈਨੂੰ ਪਤਾ ਨਹੀਂ ਪੈਸੇ ਨਹੀਂ ਲੈਣੀ ਨਹੀਂ ਪੈਸੇ ਨਹੀਂ ਲੈਣੇ ਮੈਂ ਤੈਨੂੰ ਗਿਫਟ ਦੇਣਾ ਤੂੰ ਭਰਾ ਹੈ ਮੇਰਾ ਤੂੰ ਮੈਨੂੰ ਕੰਮ ਤੋਂ ਕਢਾਏਂਗਾ ਅੱਜ ਇਹ ਤੋਂ ਪਹਿਲਾਂ ਟੀ-ਸ਼ਰਟ ਕਿੱਥੇ ਗਈ ਕੱਲਾ ਹੈਂਗਰ ਟੰਗਿਆ ਹੋਇਆ ਜ਼ਰਾ ਉਹ ਭਰਾਵਾ ਇਹ ਨਾ ਮਨੀ ਪਲਾਂਟ ਲਾਇਆ ਸੀ ਅਸੀਂ ਆ ਜਾ ਤੈਨੂੰ ਦਿਖਾਵਾਂ ਉੱਪਰ ਕਿਹੜਾ ਮਨੀ ਪਲਾਂਟੋਂ ਆ ਦੇ ਇਹ ਨਾ ਅਸੀਂ ਮਨੀ ਪਲਾਂਟ ਲਾਇਆ ਸੀ ਤੇ ਸਾਨੂੰ ਪੰਡਤ ਨੇ ਕਿਹਾ ਵੀ ਆ ਹੈਂਗਰ ਖਾਲੀ ਏ ਘਟੰਗੋ ਅੱਛਾ ਉਹਨਾਂ ਰੌਣਕ ਮੇਲਾ ਹੁੰਦਾ ਅੱਛਾ ਲਟਕ ਵੀ ਸਕਦਾ ਨਾ ਆ ਲਟਕ ਸਕਦੇ ਆ ਆ ਜਾ ਹੋਰ ਚੀਜ਼ਾਂ ਬਹੁਤ ਆ ਮੇਰੇ ਕੋਲੇ ਆ ਜਾ ਉਹ ਤੋਂ ਅੱਛਾ ਕਿਵੇਂ ਇੱਕ ਅੱਛਾ ਨਹੀਂ ਏ ਤੇਰੀ ਕੈਪਰੀ ਆ ਦੇ ਇੱਥੇ ਲਾਏਗਾ ਨਾ ਆ ਗੋਡਿਆਂ ਤੱਕ ਆਉਂਦੀ ਏ ਨਾ ਸਭ ਤੋਂ ਪੈਂਟ ਬਣ ਗਈ ਹਾਂ ਇਹ ਤੇਰੇ ਲਈ ਕੈਪਰੀ ਐ ਆ ਜਾ ਆ ਚੱਲੀਏ ਆ ਉਹ ਯਾਰ ਆਪਾਂ ਬਾਅਦ ਚ ਚੱਲਾਂਗੇ ਫਿਰ ਆ ਸਾਮਾਨ ਤਾਂ ਲੈ ਲਈਏ ਕੁਝ ਮਾੜਾ ਸਾਮਾਨ ਯਾਰ ਸਾਮਾਨ ਕੀ ਲੈਣਾ ਹੈ ਆਪਾਂ ਤੂੰ ਦੱਸ ਕੱਪੜੇ ਕੱਪੜੇ ਹਾਂ ਲੈ ਆ ਦੱਸ ਕਿਹੜਾ ਕੱਪੜਾ ਦੱਸ ਨੇ ਫਿਰ ਇੱਦਾਂ ਥੋੜੀ ਕੱਪੜੇ ਹੁੰਦੇ ਕੱਪੜੇ ਦਿਖਾਣੇ ਬੰਦੇ ਪਸੰਦ ਕਰਦੇ ਫਿਰ ਹੁੰਦਾ ਆਹ ਆਲੀ ਮੇਰੇ ਕੋ ਬੜੀ ਕਹੰਡ ਚੀਜ਼ ਹੈ ਇੱਕ ਆਲੇ ਕੀ ਲਿਖਿਆ ਪੜ ਉਹ ਯਾਰ ਕੀ ਕਲੋਲਾ ਕਰੀ ਜੰਨਾ ਇਹ ਤੇਰੀ ਤੇਰੇ ਹਿਸਾਬ ਨਾਲ ਬੜੀ ਵਧੀਆ ਚੀਜ਼ ਹੈ ਇਹ ਕਲੋਲੀ ਹੈ ਤੇਰੇ ਨਾਲ ਬਹੁਤ ਵਧੀਆ ਚੀਜ਼ ਆ ਦੇਖ ਪਹਿਲਾ ਹੀ ਪੀਸ ਚੱਕਿਆ ਉਹ ਕਲੋਲ ਆ ਗਿਆ ਤੇਰੇ ਹੱਥ 'ਚ ਮੈਨੂੰ ਤਾਂ ਤਵਾਪ ਕਲੋਲ ਲੱਗਦਾ ਭਰਾਵਾ ਇਹ ਮੇਰੇ ਨਾਲ ਕਲੋਲ ਹੀ ਹੋ ਰਹੀ ਹੈ ਜਦੋਂ ਤੂੰ ਮੇਰੇ ਕੋਲ ਆ ਜਾਂਦਾ ਮੇਰੀ ਕਲੋਲ ਹੋ ਜਾਂਦੀ ਹੈ ਇਸ ਲਈ ਮੇਰੀ ਕਲੋਲ ਲਾ ਆਵੇ ਮੈਂ ਤੈਨੂੰ ਕਲੋਲ ਦੇ ਕੇ ਭੇਜਦਾ ਨਾਲ ਚੱਕ ਦੇ ਤਨਾ ਮੈਨਾਂ ਸਵੇਲੇ ਜੀ ਬੂ ਮਾਰੀ ਆ ਪਰਫਿਊਮ ਲਾ ਤੂੰ ਪਹਿਲਾਂ ਮੜਾ ਜਾ ਨਾ ਨੂੰ ਕਹਿੰਦੀ ਆਂਦਾ ਤੂੰ ਤਰ ਪਤਾ ਨਹੀਂ ਕਿੱਧਰ ਦੁਕਾਨਾਂ ਉਹ ਤੈਨੂੰ ਬਰਦਾਸ਼ਤ ਕਰੀ ਜਾਂਦੇ ਆ ਇਕ 999 ਆ ਮੈਂ ਇਹਨੂੰ ਪਹਿਲਾਂ ਮੈਂ ਬਾਥਰੂਮ ਚਵਾੜ ਕੇ ਅੰਦਰ ਉਹ ਹੁਣ ਆ ਕਲੋਰ ਵਾਲੀ ਪਸੰਦ ਨਹੀਂ ਤੈਨੂੰ ਨਹੀਂ ਆ ਚਾਚੀ ਦਿਖਾ ਯਾਰ ਯਾਰ ਚੱਜਦੀ ਨੂੰ ਹੁਣ ਜਿੱਦਾਂ ਦਾ ਤੇਰਾ ਮੂੰਹ ਆ ਉਦਾਂ ਦੀ ਉਹ ਦਿਖਾਣੀ ਆ ਤੇ ਤੇਰੇ ਮੂੰਹ ਨਾਲ ਵਧੀਆ ਮਾਲਕ ਨੇ ਕਹਿਣਾ ਭਾਈ ਸਾਰਾ ਦਿਨ ਟਾਈਮ ਖਰਾਬ ਕਰੀ ਜਾਂਦਾ ਮੇਰੇ ਨਾਲ ਆਪਣਾ ਵੀ ਉਹ ਤੂੰ ਐ ਕਰ ਤੂੰ ਜਿਹੜੀ ਮੈਂ ਤੈਨੂੰ ਪਿਛਲੀ ਵਾਰ ਸਕੀਮ ਦੱਸੀ ਸੀ ਨਾ ਜਿਹੜੀ ਕਾਂਟਾ ਘਰ ਵਾਲੀ ਊਲ ਦੇ ਥੱਲੇ ਹਾਂ 150 150 150 ਤੁ ਵੀ ਲਵਾਂਗਾ ਜਦੋਂ ਤੂੰ ਉੱਥੇ ਲੱਗੇਗਾ ਨਾ ਉਦੋਂ ਲਵਾਂਗਾ ਉਹ ਮੈਂ ਉੱਥੇ ਕਿਉਂ ਲੱਗਣਾ ਭਰਾਵਾ ਮੈਂ ਵਧੀਆ ਏਸੀ ਉਹ ਚਲਦੇ ਪੱਖੇ ਚਲਦੇ ਮੈਨੂੰ ਕੀ ਲੋੜ ਹੈ ਘਟਾ ਘਟ ਪੁਰਸਲੇ ਬੈਂਡ ਦੀ ਅੱਜ ਕਢਾ ਕੇ ਹੀ ਜਾਊਗਾ ਤੂੰ ਤਾਂ ਕਢਾਈ ਜਾਣਾ ਮੈਨੂੰ ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਹੈ ਭਾਈ ਭਾਈ ਪਾਈ ਪਾ ਨਹੀਂ ਟੋਡੀਆਂ ਇਹ ਨਵੀਆਂ ਲਿਆਂਦੀਆਂ ਯਾਰ ਪਾਪਾ ਇਹ ਤਾਂ ਮੈਂ ਛੱਡਤੀਆਂ ਸੀਗੀਆਂ ਆਹ ਦੇਖ ਯਾਰ ਤੂੰ ਤਾਂ ਕਿਹਾ ਵੀ ਫੋਨ ਨਹੀਂ ਇੱਕ ਛੱਡ ਦੇ ਯਾਰ ਕੀ ਕਰਾਂ ਮੈਂ ਇੱਕ ਮਿੰਟ ਸਾਇਲੈਂਟ ਆਦਾ ਚੱਕ ਨਾ ਪੈਸੇ ਭੋਜ ਦੇਣੇ ਹੋਣੇ ਕਿਸੇ ਦੇ ਮੰਗਣ ਵਾਲੇ ਦਾ ਉਹ ਫਿਰ ਕੀ ਆ ਪੈਸੇ ਵੀ ਦੇ ਦਾਂਗੇ ਦੇ ਦੇ ਗਰ ਲੋ ਤੇ ਹੋਰ ਫਿਰ ਕੀ ਕਿਥੇ ਰਿਆਂ ਤੂੰ ਨਜ਼ਰ ਮੈਂ ਤੈਨੂੰ ਪਤਾ ਹੀ ਆ ਫਿਰ ਬਾਹਰ ਘਰਦਿਆਂ ਨੇ ਬਾਹਰ ਘਟਦਾ ਤੈਨੂੰ ਘਰਦਿਆਂ ਨੇ ਬਾਹਰ ਤੇ ਮੈਂ ਵੀ ਬਾਹਰ ਨਹੀਂ ਘਰੋਂ ਬਾਹਰ ਘਟਦਾ ਹੁਣ ਮੈਂ ਤੈਨੂੰ ਦੁਕਾਨੋਂ ਬਾਹਰ ਘਟ ਲੈ ਆਇਆ ਫੜ ਕੇ ਪਿਆਜਾ ਉਹ ਯਾਰ ਆ ਪਾਈਪਾਂ ਦਾ ਦੱਸ ਦੇ ਹਜੇ ਵੀ ਘਰ ਚੱਲਦਾ ਪੈਗਾਮ ਸਾਡੇ ਹੈ ਜੇ ਵੇਚਣੀ ਆ ਵਾ ਅੱਛਾ ਵੇਚ ਦਿੰਨੇ ਆ ਕੋਈ ਚੱਕਰ ਹੀ ਨਹੀਂ ਰੱਖਾ ਲੈ ਪੈਸੇ ਕੱਢ ਲੈ ਰੱਖਾ ਦਿੰਨਾ ਲਿਆ ਅੱਜ ਤਾਂ ਮੈਂ ਪੱਕਾ ਢੀਠ ਬਣਿਆ ਹਾਂ ਪਾਈਪਾਂ ਫਿਰ ਰਖਾਵਾਂ 1500 ਦੀਆਂ ਸਾਰੀਆਂ ਨਾ ਓਏ 1500 ਰੁਪਏ ਫੁੱਟ ਹੈ ਮਾਮਾ ਇਹਦੇ ਆ ਕੀ ਕਰੀ ਜਾਨਾ ਕਿੰਨੀਆਂ ਕਫੋਟੀਆਂ ਹੋਣੀਆਂ ਕਿੰਨੀਆਂ ਕਫੋਟ ਓਏ ਮਾਮਾ ਇਹ ਸਾਢੇ 4 ਫੁੱਟ ਦਾ ਪੀਸ ਆ ਇਹ 15575 ਸਾਢੇ 7000 ਰੁਪਏ ਪਲੱਸ ਨਾਲ ਹੋਰ ਪਾਉਣਾ ਪੈਣਾ ਵੀ 1600 ਲੈ ਜੀ 300 ਰੁਪਏ ਮਹੀਨਾ ਦਊਂਗਾ ਮੈਂ ਕਿਸ਼ਤਾਂ ਛੱਡੇ ਯਾਰ ਤੂੰ ਕੋਈ ਕੰਮ ਤੰਦਾ ਕਰ ਲੈ ਤੂੰ ਕਿਉਂ ਮੇਰੀਆਂ ਜੜਾ ਜਿਵਾ ਛੱਡੀ ਯਾਰ ਪਾਈਪ ਆਪਨ ਉਹ ਆ ਟੀ-ਸ਼ਰਟ ਤੇ ਪਜਾਮਾ ਦੇ ਦੇ ਮਨੋਕਾ ਆ ਪਜਾਮਾ ਨਿਕਰ ਤੇ ਆ ਖਾਣੇ ਨਹੀਂ ਪਜਾਮਾ ਹੀ ਆ ਤੇਰੇ ਲਈ ਆ ਦੇ ਆ ਦੇ ਐ ਲੈ ਆਂਗਾ ਨਾ ਇੱਕ ਐਪਰੀ ਬਣ ਜਾਣੀ ਹੈ ਤੇਰੇ ਲਈ ਆਹ ਟੀ-ਸ਼ਰਟ ਵੀ ਹੈ ਨਾ ਜਿਹੜੀ ਜਦੋਂ ਐ ਲਾਉਣੀ ਹੈ ਨਾ ਤੇਰੇ ਕਿੰਨੇ 150 ਇਹ ਹੈ 150 ਹੱਥ ਪਰੇ ਕਰ ਤੂੰ ਹੁਣ ਇਹਦਾ ਕਿਹਾ 150 ਹੱਥ ਪਰੇ ਕਰ ਮਿੱਟੀ ਸਾਰੀ ਲਾਤੀ 150 150 ਪਤਾ ਨਹੀਂ ਕੌਣ ਦੁਕਾਨਦਾਰ ਮਮਾ ਆ ਚਲੀਏ ਆਪਾਂ ਤੈਨੂੰ ਮੈਂ 150 ਵਾਲੀ ਵਧੀਆ ਦਵਾਣਾ ਐਂ ਐਤੋਂ ਵੀ ਇਹਦਾ ਕੁਝ ਵੀ ਨਹੀਂ ਹੈ ਹਾਂ ਆ ਆ ਆਦ ਨੂੰ ਬਾਹਰ ਕਢਾਵਾਂ ਬਾਹਰ ਕਢਾਵਾਂ ਨਹੀਂ ਬਾਹਰ ਲਿਆਵਾਂ ਬਾਹਰ ਲਿਆ ਕੇ ਦਵਾਾਂ ਚੱਲ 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 ਦਫਾ ਹੋ ਜਾ ਉਹ ਯਾਰ ਨਿਕਲਦਾ ਚੱਲ ਆ ਜਾਂਦੇ ਯਾਰ ਦਿਮਾਗ ਖਰਾਬ ਕਰ ਦਿੰਦਾ ਨਹੀਂ ਫਿਰ ਕੋਈ ਟੀ-ਸ਼ਰਟ ਉਹ ਤੂੰ ਚੱਲ ਜਾ ਯਾਰ ਤੂੰ ਛੇਤਰਖਣਿਆ ਯਾਰਾ ਬੰਦਾ ਪਤਾ ਨਹੀਂ ਕੀ ਆ ਤੈਨੂੰ ਬਣਨਾ ਨਹੀਂ ਯਾਰ ਛੋਟੇ ਵੀਰ ਬੜਾ ਉਹਨਾਂ ਦੀਆਂ